ਪੰਜਾਬ ਦਾ ਖਜ਼ਾਨਾ ਖਾਲੀ ਹੋ ਚੁੱਕਿਆ ਤੇ ਹੁਣ ਕੋਈ ਵੀ ਕਿਸੇ ਤਰ੍ਹਾਂ ਦੀ ਸਬਸਿਡੀ ਜਾਂ ਸਕੀਮ ਦੀ ਝਾਕ ਨਾ ਰੱਖੋ। ਇਹ ਅਸੀਂ ਨਹੀਂ ਕਹਿੰਦੇ, ਇਹ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ। ਬੀਤੇ ਦਿਨਾਂ ਦੇ ਵਿੱਚ ਇੱਕ ਵਪਾਰੀਆਂ ਨਾਲ, ਉਦਯੋਗਪਤੀਆਂ ਨਾਲ ਇੱਕ ਵੱਡੀ ਕਾਨਫਰੰਸ ਹੋਈ। ਉਸ ਕਾਨਫਰੰਸ 'ਚ ਬੋਲਦਿਆਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਇਸ ਗੱਲ ਦਾ ਹਵਾਲਾ ਦਿੱਤਾ ਕਿ ਹੁਣ ਖਜ਼ਾਨਾ ਖਾਲੀ ਹੋ ਚੁੱਕਿਆ। ਖਜ਼ਾਨਾ ਖਾਲੀ ਕਿਵੇਂ ਹੋਇਆ, ਕੀ ਕਾਰਨ ਨੇ, ਖਜ਼ਾਨੇ ਦੇ ਵਿੱਚ ਪੈਸੇ ਕਿਉਂ ਨਹੀਂ ਆਏ, ਇਹ ਇੱਕ ਵੱਖਰਾ ਸਵਾਲ ਹੈ। ਪਰ ਹੁਣ ਖਜ਼ਾਨਾ ਖਾਲੀ ਹੋਣ ਤੋਂ ਬਾਅਦ ਪੰਜਾਬ ਸਰਕਾਰ ਦੀ ਅੱਖ ਪੰਜਾਬ ਦੀਆਂ ਉਹਨਾਂ ਬੇਸ਼ਕੀਮਤੀ ਜ਼ਮੀਨਾਂ ਤੇ ਆ ਜੋ ਲੰਬੇ ਸਮੇਂ ਤੋਂ ਗਮਾਡਾ ਗਲਾਡਾ ਦੇ ਅਧੀਨ ਨੇ, ਪਰ ਉਹ ਹਲੇ ਡਿਵੈਲਪ ਨਹੀਂ ਹੋ ਚੁੱਕੀਆਂ। ਹੁਣ ਉਹਨਾਂ ਨੂੰ ਗਹਿਣੇ ਰੱਖ ਕੇ ਉਹਨਾਂ ਦੇ ਉੱਪਰ ਕਰਜ਼ਾ ਲੈ ਕੇ ਸਰਕਾਰ ਨੂੰ ਚਲਾਉਣ ਦੀ ਜਿਹੜੀ ਸਕੀਮ ਬਣਾਈ ਜਾ ਰਹੀ ਆ। ਅੱਜ ਇੱਕ ਦਾ ਟ੍ਰਿਬਿਊਨ ਨਿਊਜ਼ਪੇਪਰ ਦੇ ਵਿੱਚ ਲੱਗੀ ਖਬਰ ਦੇ ਹਵਾਲੇ ਨਾਲ ਤੁਹਾਨੂੰ ਦੱਸ ਦਈਏ ਕਿ ਵੀਹ ਹਜ਼ਾਰ ਕਰੋੜ ਰੁਪਏ ਦੀ ਗਮਾਡਾ ਦੀ ਮੁਹਾਲੀ ਦੇ ਇਰਦ-ਗਿਰਦ ਦੇ ਇਲਾਕੇ ਦੀ ਬੇਸ਼ਕੀਮਤੀ ਜ਼ਮੀਨ ਜਿਹੜੀ ਵੀਹ ਹਜ਼ਾਰ ਕਰੋੜ ਦੀ ਹੈ, ਉਸ ਨੂੰ ਗਹਿਣੇ ਰੱਖ ਕੇ ਪੰਜਾਬ ਸਰਕਾਰ ਹੁਣ ਉਸ ਦੇ ਉੱਪਰ ਲੋਨ ਲੈ ਕੇ ਫਿਰ ਪੰਜਾਬ ਦੀਆਂ ਜੋ ਸਕੀਮਾਂ ਨੇ ਜਾਂ ਸਬਸਿਡੀਆਂ ਵਾਲੀਆਂ ਜਿਹੜੀਆਂ ਸਕੀਮਾਂ ਨੇ ਜਾਂ ਹੋਰ ਸਕੀਮਾਂ ਜਿਹੜੀਆਂ ਲਾਂਚ ਕਰਨੀਆਂ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਵਾਲੀ ਸਕੀਮ ਦਾ ਵੀ ਹਵਾਲਾ ਦਿੱਤਾ ਜਾ ਰਿਹਾ, ਉਹਨਾਂ ਸਕੀਮਾਂ ਨੂੰ ਚਲਾਉਣ ਵਾਸਤੇ ਲੋਨ ਲੈਣ ਜਾ ਰਹੀ ਆ। ਦੱਸ ਦਈਏ ਕਿ ਇਹ ਜ਼ਮੀਨ ਜੋ ਹੈ ਗਮਾਡਾ ਦੇ ਅਧੀਨ ਆਉਂਦੀ ਹੈ। ਵੀਹ ਹਜ਼ਾਰ ਕਰੋੜ ਰੁਪਇਆ ਇਸ ਦੀ ਜਿਹੜੀ ਹੈਗੀ ਆ ਕੀਮਤ ਬਣਦੀ ਹੈ। ਤਾਂ ਬੀਤੇ ਦਿਨੀ ਮੁੱਖ ਸਕੱਤਰ ਏ ਕੇ ਪੀ ਸਿਨਹਾ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ। ਉਸ ਮੀਟਿੰਗ ਦੇ ਵਿੱਚ ਇਸ ਮਸਲੇ ਤੇ ਚਰਚਾ ਕੀਤੀ ਜਾਂਦੀ ਹੈ ਕਿ ਗਮਾਡਾ ਦੇ ਅਧੀਨ ਜਿੰਨੀ ਵੀ ਜ਼ਮੀਨ ਆਉਂਦੀ ਆ ਮੁਹਾਲੀ ਤੇ ਮੁਹਾਲੀ ਦੇ ਆਸੇ-ਪਾਸੇ, ਉਸ ਦੇ ਉੱਪਰ ਕਰਜ਼ਾ ਲਿਆ ਜਾਵੇ। ਦੱਸ ਦਈਏ ਕਿ ਇਹਦੇ ਨਾਲ ਹੀ ਇੱਕ ਹੋਰ ਜਿਹੜੀ ਹੈਰਾਨ ਕਰਨ ਵਾਲੀ ਜਿਹੜੀ ਗੱਲ ਹੈ ਉਹ ਇਹ ਸਾਹਮਣੇ ਆ ਰਹੀ ਹੈ ਕਿ ਜਿੰਨੇ ਵੀ ਪੰਜਾਬ ਦੇ ਬੋਰਡ ਤੇ ਕਾਰਪੋਰੇਸ਼ਨਾਂ ਨੇ, ਉਹਨਾਂ ਕੋਲ ਜੋ ਬਕਾਇਆ ਫੰਡ ਪਿਆ ਹੈ, ਜੋ ਪੈਸਾ ਬੋਰਡਾਂ ਤੇ ਕਾਰਪੋਰੇਸ਼ਨਾਂ ਨੂੰ ਡਿਵੈਲਪ ਕਰਨ ਲਈ ਦਿੱਤਾ ਸੀ ਸਰਕਾਰ ਨੇ, ਉਹਨਾਂ ਕੋਲ ਜਿੰਨਾ ਪੈਸਾ ਪਿਆ ਉਹ ਇੱਕ ਹਜ਼ਾਰ ਕਰੋੜ ਰੁਪਏ ਦੇ ਉਸ ਕਰੀਬ ਉਹਦੀ ਅਮਾਉਂਟ ਹੈ। ਉਹ ਇੱਕ ਹਜ਼ਾਰ ਕਰੋੜ ਰੁਪਇਆ ਸਰਕਾਰ ਨੇ ਵਾਪਸ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਉਣ ਦਾ ਆਦੇਸ਼ ਦਿੱਤਾ ਹੈ। ਇੱਕ ਸਖਤ ਹੁਕਮ ਦਿੱਤਾ ਹੈ ਬੋਰਡਾਂ ਤੇ ਕਾਰਪੋਰੇਸ਼ਨਾਂ ਨੂੰ ਕਿ ਜਿਨ੍ਹਾਂ ਕੋਲੇ ਵੀ ਜਿੰਨਾ ਜਿੰਨਾ ਫੰਡ, ਜਿੰਨਾ ਜਿੰਨਾ ਪੈਸਾ ਤੁਹਾਡੇ ਕੋਲ ਪੈਂਡਿੰਗ ਬਚਿਆ ਹੈ, ਇੱਕ ਹਜ਼ਾਰ ਕਰੋੜ ਰੁਪਏ ਦੇ ਕਰੀਬ ਇਹ ਅਮਾਉਂਟ ਹੈ, ਉਹ ਵਾਪਸ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਵਾਈ ਜਾਵੇ। ਤਾਂ ਪੰਜਾਬ ਦਾ ਖਜ਼ਾਨਾ ਲਗਭਗ ਹੁਣ ਪੂਰੀ ਤਰ੍ਹਾਂ ਖਾਲੀ ਹੋ ਚੁੱਕਿਆ ਤੇ ਸਰਕਾਰ ਹੁਣ ਇਹ ਆਪਣੇ ਜਿਹੜੀਆਂ ਸਕੀਮਾਂ ਨੇ, ਸਕੀਮਾਂ ਨੂੰ ਚਲਾਉਣ ਵਾਸਤੇ ਤਰਲੋ ਮੱਛੀ ਹੋ ਰਹੀ ਆ, ਕਿਉਂਕਿ landpooling ਪਾਲਿਸੀ ਤੋਂ ਬਾਅਦ ਇਹ ਆਪਣੇ ਆਪ ਦੇ ਵਿੱਚ ਇੱਕ ਹੈਰਾਨ ਕਰਨ ਵਾਲਾ ਇੱਕ ਤੱਥ ਹੈ, ਕਿਉਂਕਿ landpooling ਪਾਲਿਸੀ ਦੇ ਤਹਿਤ ਸਰਕਾਰ ਨੂੰ ਇੱਕ ਉਮੀਦ ਸੀ ਕਿ ਅਸੀਂ ਉਸ ਲੈਂਡ ਦੇ ਉੱਪਰ, ਉਸ ਜ਼ਮੀਨ ਦੇ ਉੱਪਰ ਇੱਕ ਆਪਣਾ ਜਿਹੜਾ ਕਰਜ਼ਾ ਲਵਾਂਗੇ, ਉਹ ਕਰਜ਼ਾ ਲੈਣ ਤੋਂ ਬਾਅਦ ਅੱਗੇ ਪੰਜਾਬ ਦੀ ਜਿਹੜੀ ਡਿਵੈਲਪਮੈਂਟ ਜਾਂ ਪੰਜਾਬ ਦੇ ਦੀਆਂ ਸਕੀਮਾਂ ਨੂੰ ਅੱਗੇ ਜਾਰੀ ਰੱਖਾਂਗੇ। ਪਰ ਹੁਣ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਹੈ ਵਾਪਸ ਲੈਣ ਤੋਂ ਬਾਅਦ ਸਰਕਾਰ ਖਾਲੀ ਖਜ਼ਾਨੇ ਨਾਲ ਜੂਝ ਰਹੀ ਆ। ਤਾਂ ਅੱਜ ਦੀ ਇਹ ਰਿਪੋਰਟ ਆਪਣੇ ਆਪ ਦੇ ਵਿੱਚ ਪੰਜਾਬ ਦੀ ਉਸ ਆਰਥਿਕ ਸਥਿਤੀ ਦੀ ਤਸਵੀਰ ਪੇਸ਼ ਕਰਦੀ ਹੈ ਕਿ ਪੰਜਾਬ ਦੀ ਆਰਥਿਕ ਸਥਿਤੀ, ਖਾਸ ਕਰਕੇ ਖਜ਼ਾਨਾ ਕਿੰਨਾ ਨਿਘਾਰ ਵੱਲ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਚਿੰਤਾਜਨਕ ਹੈ। ਸੋ ਵੀਹ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਜੋ ਗਹਿਣੇ ਰੱਖ ਕੇ ਸਰਕਾਰ ਕਰਜ਼ਾ ਲੈਣ ਜਾ ਰਹੀ ਹੈ ਤੇ ਉਸ ਕਰਜ਼ੇ ਨਾਲ ਅੱਗੇ ਜਿਹੜੀਆਂ ਸਕੀਮਾਂ ਪੰਜਾਬ ਦੇ ਵਿੱਚ ਚਲਾਈਆਂ ਜਾਣਗੀਆਂ। ਤੁਸੀਂ ਇਸ ਸਾਰੇ ਵਰਤਾਰੇ ਨੂੰ ਕਿਵੇਂ ਵੇਖਦੇ ਹੋ? ਕਿ ਪੰਜਾਬ ਬਿਲਕੁਲ ਦਿਵਾਲੀਆ ਹੋਣ ਵੱਲ ਜਾ ਰਿਹਾ ਜਾਂ ਪੰਜਾਬ ਦੇ ਵਿੱਚ ਜਿਹੜਾ ਦਿਨੋਂ ਦਿਨ ਕਰਜ਼ਾ ਚੜ੍ਹ ਰਿਹਾ, ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਉਂਕਿ ਪੰਜਾਬ ਸਰਕਾਰ ਹਰ ਮਹੀਨੇ ਵੱਧ ਤੋਂ ਵੱਧ ਕਰਜ਼ਾ ਲੈ ਰਹੀ ਆ। ਸੋ ਇਸ ਵਰਤਾਰੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਆਪਣੇ ਪ੍ਰਤੀਕਰਮ ਸਾਨੂੰ ਜ਼ਰੂਰ ਦੱਸਿਓ। ਧੰਨਵਾਦ।